ਇੱਕ ਲੈਟਰ ਜਾਰੀ ਕਰਤਾ, ਹੁਕਮ ਜਾਰੀ ਕਰਤੇ ਕਿ ਜੇ ਕੋਈ ਵੀ ਛੋਟਾ ਬੱਚਾ ਨਹਾਉਂਦਾ ਦਿਖ ਗਿਆ ਜਿਹਦੀ ਉਮਰ 18 ਸਾਲ ਤੋਂ ਘੱਟ ਆ, ਕਾਰਵਾਈ ਉਹਦੇ ਤੇ ਹੋਏਗੀ, ਉਹਦੇ ਪੇਰੈਂਟਸ ਤੇ ਵੀ ਕਾਰਵਾਈ ਹੋਏਗੀ। ਇਸ ਚੀਜ਼ ਬਾਰੇ ਤੁਹਾਨੂੰ ਪਤਾ? ਪਤਾ ਆ ਕਿ ਪਾਣੀ ਦਾ ਵਹਾਅ ਬਹੁਤ ਤੇਜ਼ ਆ, ਜੇ ਕੋਈ ਵੀ ਅਣਸੁਖਾਵੀਂ ਘਟਨਾ ਵਾਪਰਦੀ ਤਾਂ ਜ਼ਿੰਮੇਵਾਰ?
ਜ਼ਿੰਮੇਵਾਰ ਕੋਈ ਨਹੀਂ ਹੈਗਾ ਜੀ, ਇਹ ਆਪੇ ਹੀ ਆਉਂਦੇ ਆ ਜੀ।
ਛੋਟੇ ਛੋਟੇ ਬੱਚੇ, ਅੱਛਾ, ਤੁਹਾਡੇ ਸਾਹਮਣੇ ਵੀ ਆਉਂਦੇ ਆ ਛੋਟੇ ਛੋਟੇ ਬੱਚੇ?
ਹਾਂਜੀ।
ਤੁਸੀਂ ਰੋਕਦੇ ਹੋ ਇਹਨਾਂ ਨੂੰ?
ਰੋਕਿਆ ਜੀ, ਉਹ ਮੰਨਦੇ ਨਹੀਂ ਹੈਗੇ, ਅਗਲੇ ਆ ਜਾਂਦੇ ਆ ਰੋਜ਼-ਰੋਜ਼।
ਕੀ ਕਹਿੰਦੇ ਨੇ?
ਵੀ ਨਹਾਵਾਂਗੇ ਅਸੀਂ ਵੀ ਜੀ, ਸਾਨੂੰ ਤੈਰੀ ਜਾਂਦੀ ਆ। ਮੈਂ ਕਿਹਾ ਨਹਾਓ ਫਿਰ, ਅਸੀਂ ਕੀ ਕਰਨਾ।
ਕੈਦ ਹੋਈਆਂ ਨੇ। ਸੋ ਛੋਟੇ ਛੋਟੇ ਬੱਚੇ ਨੇ ਜਿਨ੍ਹਾਂ ਦੀ ਉਮਰ ਮਹਿਜ਼ 10 ਸਾਲ ਤੋਂ ਵੀ ਘੱਟ ਲੱਗ ਰਹੀ ਹੈ, ਪਾਣੀ ਦੇ ਵਿੱਚ ਜਿਸ ਹਿਸਾਬ ਦੇ ਨਾਲ ਡੁਬਕੀਆਂ ਲਗਾ ਰਹੇ ਨੇ, ਤੈਰ ਰਹੇ ਨੇ, ਕੋਈ ਵੀ ਅਣਸੁਖਾਵੀਂ ਘਟਨਾ ਹੁੰਦੀ ਹੈ, ਕਿਤੇ ਨਾ ਕਿਤੇ ਜ਼ਿੰਮੇਵਾਰੀ ਮਾਪਿਆਂ ਦੀ ਹੁੰਦੀ ਹੈ। ਸੋ ਅਸੀਂ ਆਪਣੇ ਚੈਨਲ ਦੇ ਜ਼ਰੀਏ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਇੱਕ ਵਾਰ ਇੱਥੇ ਆ ਕੇ ਨਿਗਾਹ ਜ਼ਰੂਰ ਮਾਰੀ ਜਾਵੇ। ਅੱਛਾ, ਕੀ ਲੱਗਦਾ ਗਲਤੀ ਕਿਹਦੀ ਹੈ? ਪੇਰੈਂਟਸ ਦੀ ਗਲਤੀ ਕਿਤੇ ਨਾ ਕਿਤੇ?
ਹਾਂ, ਅਗਲੇ ਮਾਂ-ਬਾਪ ਨੂੰ ਰੋਕਣਾ ਚਾਹੀਦਾ। ਉਹ ਕਹਿ ਦਿੰਦੇ ਨੇ ਅਸੀਂ ਜਾ ਰਹੇ ਚੀਜ਼ ਲੈਣ, ਉਹ ਪਤਾ ਨਹੀਂ ਕਿੱਥੇ ਚੱਲ ਜਾਂਦੇ ਨੇ ਹੁਣ।
ਦੱਸ ਕੇ ਨਹੀਂ ਜਾਂਦੇ।
ਹਾਂ, ਫਿਰ ਕਹਿਣਗੇ ਸਾਡਾ ਮੁੰਡਾ ਡੁੱਬ ਗਿਆ ਜੀ, ਇਹ ਉਹ ਰੋਕੋ ਤਾਂ ਫਿਰ ਨਹੀਂ ਡੁੱਬੂਗੇ। ਰੋਕਦੇ ਹੈ ਨਹੀਂ, ਫਿਰ ਅਗਲੇ ਆ ਜਾਂਦੇ ਨੇ ਚੋਰੀ ਛੁਪੇ ਫਿਰ।
ਡੀਸੀ ਦੇ ਵੱਲੋਂ ਜੋ ਲੈਟਰ ਜਾਰੀ ਕੀਤਾ ਗਿਆ, ਲੈਟਰ ਦੇ ਵਿੱਚ ਵੀ ਇਹੀ ਚੀਜ਼ ਲਿਖੀ ਹੋਈ ਹੈ ਕਿ ਜਿਸ ਹਿਸਾਬ ਦੇ ਨਾਲ ਪਾਣੀ ਦਾ ਲੈਵਲ ਵੱਧਦਾ ਜਾ ਰਿਹਾ, ਡੁਬਕੀਆਂ ਲਗਾ ਰਹੇ ਨੇ ਬੱਚੇ, ਕਿਸੇ ਨੂੰ ਕੋਈ ਕਿਸੇ ਦਾ ਖੌਫ ਨਹੀਂ ਹੈ। ਸੋ ਰੋਂਦੇ ਨੇ ਜਿਹੜੇ ਪਿੱਛੇ ਉਹ ਮਾਪੇ ਰਹਿ ਜਾਂਦੇ ਨੇ। ਅਕਾਲ ਜੀ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਜਿਸ ਹਿਸਾਬ ਦੇ ਨਾਲ ਮੌਸਮ ਦੇ ਵਿੱਚ ਲਗਾਤਾਰ ਬਦਲਾਅ ਆ ਰਿਹਾ, ਮਾਨਸੂਨ ਦੀ ਐਂਟਰੀ ਜਲਦੀ ਪੰਜਾਬ ਦੇ ਵਿੱਚ ਹੋਣ ਵਾਲੀ ਹੈ, ਤਾਂ ਬਾਰਿਸ਼ ਹੋ ਰਹੀ ਹੈ, ਜਿਸ ਦੇ ਕਾਰਨ ਨਹਿਰਾਂ ਦੇ ਵਿੱਚ ਪਾਣੀ ਦਾ ਬਹਾਵ ਤੇਜ਼ ਹੁੰਦਾ ਹੈ। ਤਾਂ ਜਿਸ ਨੂੰ ਮੱਦੇਨਜ਼ਰ ਰੱਖਦੇ ਹੋਏ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਦੇ ਵੱਲੋਂ ਦਰਅਸਲ ਨੋਟਿਸ ਜਾਰੀ ਕਰ ਦਿੱਤਾ ਗਿਆ ਕਿ ਜੇਕਰ ਕੋਈ ਵੀ ਬੱਚਾ ਪਾਣੀ ਦੇ ਵਿੱਚ ਨਹਾਉਂਦਾ ਦਿਖਿਆ ਤਾਂ ਪ੍ਰਸ਼ਾਸਨ ਦੇ ਵੱਲੋਂ ਉਸ ਦੇ ਮਾਪਿਆਂ ਤੇ ਸਖਤ ਕਾਰਵਾਈ ਕੀਤੀ ਜਾਏਗੀ। ਤਾਂ ਬਿਲਕੁਲ ਇਸ ਦੇ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਪਹਿਲਾਂ ਵੀ ਦੋ ਮਾਮਲੇ ਲੁਧਿਆਣੇ ਤੋਂ ਸਾਹਮਣੇ ਆਏ ਸੀ, ਜਿੱਥੇ ਬੀਤੇ ਦਿਨ ਇੱਕ ਬੱਚਾ ਜਿਸ ਦੀ ਉਮਰ ਮਹਿਜ਼ 10 ਸਾਲ ਦੱਸੀ ਜਾ ਰਹੀ ਸੀ ਕਿ ਪਾਣੀ ਦੇ ਵਿੱਚ ਤੇਜ਼ ਵਹਾਅ ਕਰਕੇ ਡੁੱਬ ਗਿਆ ਸੀ। ਔਰ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਬੱਚੇ ਹਜੇ ਵੀ ਪਾਣੀ ਦੇ ਵਿੱਚ ਲਗਾਤਾਰ ਨਹਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਕਾਰਵਾਈ ਹੈ ਜਿਹੜੀ ਪ੍ਰਸ਼ਾਸਨ ਦੇ ਵੱਲੋਂ ਕਿਉਂ ਨਹੀਂ ਕੀਤੀ ਜਾ ਰਹੀ? ਅਗਰ ਬੱਚਿਆਂ ਦੀ ਜਾਨ ਨੂੰ ਕੋਈ ਵੀ ਜ਼ੋਖਮ ਦੇ ਵਿੱਚ ਪਹੁੰਚਦੀ ਹੈ ਜਾਂ ਕੋਈ ਵੀ ਨੁਕਸਾਨ ਹੁੰਦਾ ਤਾਂ ਇਸ ਦੀ ਜ਼ਿੰਮੇਵਾਰੀ ਕੌਣ ਹੋਏਗੀ? ਤਾਂ ਕਹਿ ਸਕਦੇ ਹਾਂ ਕਿ ਪ੍ਰਸ਼ਾਸਨ ਨੇ ਆਪਣੀ ਜ਼ਿੰਮੇਵਾਰੀ ਨਿਭਾ ਦਿੱਤੀ ਹੈ। ਪ੍ਰਸ਼ਾਸਨ ਨੇ ਡੀਸੀ ਦੇ ਵੱਲੋਂ ਦਰਅਸਲ ਨੋਟਿਸ ਜਾਰੀ ਕਰ ਦਿੱਤਾ ਗਿਆ ਤੇ ਹੁਕਮ ਨੇ ਜਿਹੜੇ 23 ਜੂਨ ਤੋਂ ਲਾਗੂ ਹੋ ਗਏ ਨੇ ਕਿ ਜਿਸ ਤਰੀਕੇ ਦੇ ਨਾਲ ਪਾਣੀ ਦਾ ਬਹਾਵ ਤੇਜ਼ ਹੁੰਦਾ ਜਾ ਰਿਹਾ, ਉਸ ਦੇ ਮੱਦੇਨਜ਼ਰ ਰੱਖਦੇ ਹੋਏ ਜੋ ਹਾਦਸੇ ਨੇ ਲਗਾਤਾਰ ਵੱਧਦੇ ਜਾ ਰਹੇ ਨੇ। ਛੋਟੇ ਛੋਟੇ ਬੱਚੇ ਪਾਣੀ ਦੇ ਵਿੱਚ ਨਹਾਉਂਦੇ ਨੇ, ਕੋਈ ਵੀ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ। ਸੋ ਜਿੱਥੇ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਨਿਭਾਉਂਦਾ ਤਾਂ ਕਿਤੇ ਨਾ ਕਿਤੇ ਜ਼ਿੰਮੇਵਾਰੀ ਹੈ ਜਿਹੜੀ ਉਹ ਮਾਪਿਆਂ ਦੀ ਵੀ ਬਣਦੀ ਹੈ ਕਿ ਬੱਚਿਆਂ ਨੂੰ ਰੋਕਿਆ ਜਾਵੇ। ਸੋ ਬਿਲਕੁਲ ਪਹਿਲਾਂ ਵੀ ਜ਼ਿਕਰ ਕੀਤਾ ਸੀ, 8 ਬੱਚਿਆਂ ਦੇ ਜਦੋਂ ਡੁੱਬਣ ਦੀ ਖਬਰ ਆਈ ਸੀ, 4 ਬੱਚੇ ਜਿਨ੍ਹਾਂ ਨੂੰ ਤੈਰਨਾ ਆਉਂਦਾ ਸੀ ਔਰ 4 ਬੱਚੇ ਜੋ ਪਾਣੀ ਦੇ ਤੇਜ਼ ਬਹਾਵ ਦੇ ਵਿੱਚ ਚਲੇ ਗਏ ਸੀ। ਹਾਲਾਂਕਿ 2 ਦੀ ਡੈੱਡ ਬੋਡੀਜ਼ ਮਿਲ ਗਈ ਸੀ, ਪਰ 2 ਦੀ ਡੈੱਡ ਬੋਡੀਜ਼ ਹਜੇ ਵੀ ਨਹੀਂ ਮਿਲੀਆਂ। ਸੋ ਕਿਤੇ ਨਾ ਕਿਤੇ ਬੱਚੇ ਨੇ ਜਿਹੜੇ ਜਿਸ ਤਰੀਕੇ ਦੇ ਨਾਲ ਅਣਸੁਖਾਵੀਂ ਘਟਨਾ ਨੂੰ ਅੰਜਾਮ ਦਿੰਦੇ ਨੇ ਤਾਂ ਜ਼ਿੰਮੇਵਾਰੀ ਮਾਪਿਆਂ ਦੀ ਵੀ ਬਣਦੀ ਹੈ ਕਿ ਪਹਿਲ ਦੇ ਆਧਾਰ ਤੇ ਬੱਚਿਆਂ ਨੂੰ ਜ਼ਰੂਰ ਰੋਕਿਆ ਜਾਵੇ। ਕੁਝ ਇੱਥੇ ਲੜਕੇ ਮੌਜੂਦ ਨੇ, ਉਹਨਾਂ ਨੂੰ ਪੁੱਛ ਲੈਂਦੇ ਹਾਂ। ਵੀਰੇ ਸਤਿ ਸ਼੍ਰੀ ਅਕਾਲ। ਨਹਾਉਣ ਆਏ ਹੋ ਵੀਰੇ? ਕਿੰਨੀ ਉਮਰ ਆ?
ਜੀ 18 ਸਾਲ ਹੈ ਜੀ।
ਅੱਛਾ, ਤੁਹਾਨੂੰ ਪਤਾ ਹੈ ਕਿ ਪਾਣੀ ਦਾ ਵਹਾਅ ਬਹੁਤ ਤੇਜ਼ ਹੈ, ਜੇ ਕੋਈ ਵੀ ਅਣਸੁਖਾਵੀਂ ਘਟਨਾ ਵਾਪਰਦੀ ਤਾਂ ਜ਼ਿੰਮੇਵਾਰ ਕੌਣ ਹੈ?
ਜ਼ਿੰਮੇਵਾਰ ਕੋਈ ਨਹੀਂ ਹੈਗਾ ਜੀ, ਇਹ ਆਪੇ ਹੀ ਆਉਂਦੇ ਆ ਜੀ।
ਛੋਟੇ ਛੋਟੇ ਬੱਚੇ। ਅੱਛਾ, ਤੁਹਾਡੇ ਸਾਹਮਣੇ ਵੀ ਆਉਂਦੇ ਆ ਛੋਟੇ ਛੋਟੇ ਬੱਚੇ?
ਹਾਂਜੀ।
ਤੁਸੀਂ ਰੋਕਦੇ ਹੋ ਇਹਨਾਂ ਨੂੰ?
ਅਸੀਂ ਰੋਕਦੇ ਆ ਜੀ, ਇਹ ਮੰਨਦੇ ਨਹੀਂ ਹੈਗੇ।
ਤੁਹਾਨੂੰ ਤੈਰਨਾ ਆਉਂਦਾ ਆ?
ਆਹੋ।
ਜਿਹੜੇ ਵੱਡੇ ਉਹਨਾਂ ਨੂੰ ਤਾਂ ਤੈਰਨਾ ਆਉਂਦਾ, ਪਰ ਜਿਹੜੇ ਛੋਟੇ ਬੱਚੇ ਕਦੇ ਤੁਸੀਂ ਨਹੀਂ ਰੋਕਿਆ ਉਹਨਾਂ ਨੂੰ?
ਰੋਕਿਆ ਹੀ, ਉਹ ਮੰਨਦੇ ਨਹੀਂ ਹੈਗੇ, ਅਗਲੇ ਆ ਜਾਂਦੇ ਆ ਰੋਜ਼ ਰੋਜ਼।
ਕੀ ਕਹਿੰਦੇ ਨੇ?
ਵੀ ਨਹਾਵਾਂਗੇ ਅਸੀਂ ਵੀ ਜੀ, ਸਾਨੂੰ ਤੈਰੀ ਜਾਂਦੀ ਆ। ਮੈਂ ਕਿਹਾ ਨਹਾਓ ਫਿਰ, ਅਸੀਂ ਕੀ ਕਰਨਾ।
ਤੁਹਾਨੂੰ ਪਤਾ ਡੀਸੀ ਨੇ ਇੱਕ ਲੈਟਰ ਜਾਰੀ ਕਰਤਾ, ਹੁਕਮ ਜਾਰੀ ਕਰਤੇ ਕਿ ਜੇ ਕੋਈ ਵੀ ਛੋਟਾ ਬੱਚਾ ਨਹਾਉਂਦਾ ਦਿਖ ਗਿਆ ਜਿਹਦੀ ਉਮਰ 18 ਸਾਲ ਤੋਂ ਘੱਟ ਆ, ਕਾਰਵਾਈ ਉਹਦੇ ਤੇ ਹੋਏਗੀ, ਉਹਦੇ ਪੇਰੈਂਟਸ ਤੇ ਵੀ ਕਾਰਵਾਈ ਹੋਏਗੀ। ਇਸ ਚੀਜ਼ ਬਾਰੇ ਤੁਹਾਨੂੰ ਪਤਾ?
ਹਾਂਜੀ।
ਤੁਹਾਨੂੰ ਪਤਾ ਹੈ ਕਿ ਜੇ ਕੋਈ ਵੀ ਬੱਚਾ ਪਾਣੀ ਦੇ ਵਿੱਚ,
ਨਹੀਂ ਨਹੀਂ ਜੀ, ਹਜੇ ਤਾਂ ਸਾਡੇ ਮਹੱਲੇ ਚਾਰ ਮੁੰਡੇ ਡੁੱਬੇ ਨੇ ਤਾਂ ਹੀ।
ਤੁਹਾਡੇ ਮਹੱਲੇ 'ਚ ਡੁੱਬੇ ਸੀ, ਕੀ ਸੀ ਉਹ ਪੂਰਾ ਘਟਨਾ?
ਹਾਂਜੀ, ਉਹ ਜਿਵੇਂ ਉਹ ਨਹਾਉਣ ਆਏ ਸੀ, ਉਹਨੂੰ ਤੈਰਨਾ ਤਾਂ ਆਉਂਦਾ ਨਹੀਂ ਸੀਗਾ,
ਹੂੰ
ਛੋਟੇ ਛੋਟੇ ਸੀਗੇ ਉਦੋਂ।
ਛੋਟੇ ਛੋਟੇ ਸੀਗੇ।
ਹੂੰ
ਮੁੰਡਿਆਂ ਨੇ ਕਿਹਾ ਛਾਲ ਮਾਰ ਦੋ, ਮਾਰ ਕੇ ਛਾਲ, ਫਿਰ ਚਲੇ ਗਏ ਅੱਗੇ।
ਹੂੰ ਉਹਦੇ ਤੋਂ ਦੋ ਡੈੱਡ ਬੋਡੀਜ਼ ਮਿਲ ਗਈਆਂ ਸੀ, ਦੋ ਦੀਆਂ ਹਜੇ ਮਿਲੀਆਂ ਨਹੀਂ ਸੀ।
ਹਾਂਜੀ, ਦੋ ਨੇ। ਹਾਂ
ਅੱਛਾ, ਕੀ ਲੱਗਦਾ ਗਲਤੀ ਕਿਹਦੀ ਆ? ਪੇਰੈਂਟਸ ਦੀ ਗਲਤੀ ਕਿਤੇ ਨਾ ਕਿਤੇ?
ਮਾਂ, ਅਗਲੇ ਮਾਂ-ਬਾਪ ਨੂੰ ਰੋਕਣਾ ਚਾਹੀਦਾ।
ਜਵਾਕਾਂ ਨੂੰ ਰੋਕਦੇ।
ਉਹ ਕਹਿ ਦਿੰਦੇ ਨੇ ਅਸੀਂ ਜਾ ਰਹੇ ਚੀਜ਼ ਲੈਣ, ਉਹ ਪਤਾ ਨਹੀਂ ਕਿੱਥੇ ਚੱਲ ਜਾਂਦੇ ਨੇ ਹੁਣ।
ਦੱਸ ਕੇ ਨਹੀਂ ਜਾਂਦੇ।
ਹਾਂ,
ਮਾਂ-ਬਾਪ ਨੂੰ ਪਤਾ ਹੋਣਾ ਚਾਹੀਦਾ ਆ ਕਿ
ਫਿਰ ਕਹਿਣਗੇ ਸਾਡਾ ਮੁੰਡਾ ਡੁੱਬ ਗਿਆ ਜੀ, ਇਹ ਉਹ ਰੋਕੋ ਤਾਂ ਫਿਰ ਨਹੀਂ ਡੁੱਬੂਗੇ। ਰੋਕਦੇ ਹੈ ਨਹੀਂ, ਫਿਰ ਅਗਲੇ ਆ ਜਾਂਦੇ ਨੇ ਚੋਰੀ ਛੁਪੇ, ਫਿਰ ਤੁਹਾਨੂੰ ਪਤਾ ਹੀ ਹੈ ਕੰਮ ਹੋ ਜਾਂਦਾ ਵਾ।
ਹਾਂ, ਸੋ ਦੋ ਡੈਡ ਬੋਡੀਜ਼ ਮਿਲ ਗਈਆਂ, ਦੋ ਡੈਡ ਬੋਡੀਜ਼ ਹਜੇ ਮਿਲੀਆਂ ਨਹੀਂ ਹੈਗੀਆਂ।
ਹਾਂਜੀ,
ਸੋ ਪ੍ਰਸ਼ਾਸਨ ਨੇ ਆਪਣੀ ਜ਼ਿੰਮੇਵਾਰੀ ਨਿਭਾਤੀ ਹੈ, ਡੀਸੀ ਦੇ ਵੱਲੋਂ ਲੈਟਰ ਆ ਗਿਆ, 23 ਜੂਨ ਤੋਂ ਹੁਕਮ ਜਾਰੀ ਹੋ ਗਿਆ।
ਕੱਲ ਇੱਕ ਬੰਦਾ ਡੁੱਬ ਗਿਆ ਉੱਥੇ
ਕਿੱਥੇ ਡੁੱਬਿਆ?
ਲਾਰੇ ਵਾਲੀ ਨੇ
ਲਾਰੇ ਵਾਲੀ ਨਹਿਰ ਤੇ, ਉਹ ਪਰਲੀ ਜੀ ਤੋਰਿਆ ਸੀ।
ਜਿਹੜਾ ਦਾਰੂ ਪੀ ਰਿਹਾ?
ਹਾਂ ਹਾਂ, ਉਹ ਪਰਲੀ ਤੋਰਿਆ ਸੀ, ਉਹਦਾ ਪੈਰ ਸਲਿੱਪ ਹੋਇਆ, ਹੋ ਗਿਆ ਅੰਦਰ।
ਹਾਂ, ਦਾਰੂ ਪੀ ਰਿਹਾ ਸੀਗਾ ਉੱਥੇ ਬੈਠ ਕੇ। ਚਲੋ ਉਹ ਤਾਂ ਹੋ ਗਿਆ ਕਿ ਉਹਦੀ ਬਾਈ ਮਿਸਟੇਕ ਜਾਂ ਗਲਤੀ, ਪਰ ਜਿਹੜੇ ਛੋਟੇ ਛੋਟੇ ਬੱਚੇ ਜਿਨ੍ਹਾਂ ਨੂੰ ਤੈਰਨਾ ਵੀ ਨਹੀਂ ਆਉਂਦਾ, ਇਹ ਤਾਂ ਕਿਤੇ ਨਾ ਕਿਤੇ ਪੇਰੈਂਟਸ ਦੀ ਗਲਤੀ ਹੈ।
ਹਾਂ ਹਾਂ, ਹੁਣ ਤਾਂ ਉੱਥੇ ਕੋਈ ਬੱਚਾ ਨਹੀਂ ਦਿਖੂਗਾ ਨਹਿਰ ਤੇ ਸਾਡੇ ਵਾਲੀ, ਉੱਥੇ ਕਾਰਵਾਈ ਹੋ ਰਹੀ ਹੈ ਪੂਰੀ।
ਜਿਸ ਦਿਨ ਬੱਚੇ ਡੁੱਬੇ ਸੀ, ਜਿਸ ਦਿਨ ਬੱਚੇ ਡੁੱਬੇ ਸੀ, ਅਸੀਂ ਉਸੇ ਦਿਨ ਤੋਂ ਅਗਲੇ ਦਿਨ ਪਹੁੰਚੇ ਸੀ ਉੱਥੇ, ਔਰ ਉੱਥੇ ਐਟ the moment 20 ਤੋਂ 25 ਬੱਚੇ ਨਹਾ ਰਹੇ ਸੀ।
ਪੁਲਿਸ ਵਾਲੇ ਉੱਥੇ ਖੜੇ ਰਹਿੰਦੇ ਆ।
ਉਹ ਹੁਣ ਨਹੀਂ ਆਂਦਾ ਕੋਈ, ਹੁਣ
ਹੂੰ
ਹੁਣ ਉੱਥੇ ਪੁਲਿਸ ਵਾਲਿਆਂ ਨੇ ਕਾਰਵਾਈ ਕਰਤੀ ਆ ਵੀ ਭਜਾ ਦਿੰਦੇ ਆ।
ਉੱਥੇ ਕਾਰਵਾਈ ਹੋ ਰਹੀ ਹੈ ਪੂਰੀ ਪੂਰੀ, ਕੋਈ ਬੱਚਾ ਨਹੀਂ ਆਂਦਾ ਹੁਣ ਉੱਥੇ।
ਹੂੰ ਅੱਛਾ, ਤੁਹਾਨੂੰ ਲੱਗਦਾ ਵੀ ਜੇ ਇੱਥੇ ਵੀ ਕਾਰਵਾਈ ਹੋਗੀ, ਬੱਚੇ ਇੱਥੇ ਵੀ ਨਹੀਂ ਆਉਣਗੇ?
ਕੋਈ ਨਹੀਂ ਆਊਗਾ, ਨਹੀਂ ਆਊਗਾ,
ਇੱਥੇ ਵੀ ਨਹੀਂ ਆਣਗੇ ਜੀ।
ਹੂੰ
ਬੱਚੇ ਨਹੀਂ ਆਉਣਗੇ।
ਬਸ ਇੱਕ ਵਾਰੀ ਪੁਲਿਸ ਵਾਲੇ ਆਣ ਡੰਡਾ ਲੈ ਕੇ, ਮੈਂ ਉਹਨਾਂ ਸਾਰੇ ਭੱਜ ਜਾਣਗੇ।
ਹੂੰ ਜੀ। ਸੋ ਕਿਤੇ ਨਾ ਕਿਤੇ
ਇੱਕ ਦੋ ਵਾਰੀ ਪੁਲਿਸ ਵਾਲੇ ਆਣੇ ਚਾਹੀਦੇ ਆ ਉਰੇ, ਕਾਰਵਾਈ ਹੋਣੀ ਚਾਹੀਦੀ ਆ, ਫਿਰ ਕੋਈ ਨਹੀਂ ਆਊਗਾ ਉਰੇ।
ਆਹੋ, ਜਿਹੜੇ ਛੋਟੇ ਛੋਟੇ ਜਵਾਕ ਉੱਥੋਂ ਨਹਾਉਂਦੇ
ਜਵਾਕ ਵੱਡੇ ਤਾਂ ਨਹਾਉਂਦੇ ਨੇ, ਚਲੋ ਜਿਹਨਾਂ ਨੂੰ ਆਂਦਾ ਉਹ ਤਾਂ ਨਹਾਉਂਦੇ ਹੀ ਨੇ।
ਹੂੰ
ਹੁਣ ਜਵਾਕ ਆਣਗੇ ਡੁੱਬਣਗੇ, ਪੁਲਿਸ ਵਾਲੇ ਆਣਗੇ ਫਿਰ ਨਹੀਂ ਜਵਾਕ ਕੋਈ ਆਉਂਦਾ।
ਇੱਥੇ ਰਹਿੰਦੇ ਆ ਨਾ, ਉੱਥੇ ਉਹਨਾਂ ਦੀ ਝੁੱਗੀਆਂ ਜੁੱਗੀਆਂ ਹੈਗੀਆਂ, ਉਹਨਾਂ ਦੇ ਮੁੰਡੇ ਨੇ ਉੱਥੋਂ ਆਉਂਦੇ ਨੇ।
ਉੱਥੋਂ ਕੈਦ ਹੋਈਆਂ ਨੇ। ਸੋ ਛੋਟੇ ਛੋਟੇ ਬੱਚੇ ਨੇ ਜਿਨ੍ਹਾਂ ਦੀ ਉਮਰ ਮਹਿਜ਼ 10 ਸਾਲ ਤੋਂ ਵੀ ਘੱਟ ਲੱਗ ਰਹੀ ਹੈ, ਪਾਣੀ ਦੇ ਵਿੱਚ ਜਿਸ ਹਿਸਾਬ ਦੇ ਨਾਲ ਡੁਬਕੀਆਂ ਲਗਾ ਰਹੇ ਨੇ, ਤੈਰ ਰਹੇ ਨੇ, ਕੋਈ ਵੀ ਅਣਸੁਖਾਵੀਂ ਘਟਨਾ ਹੁੰਦੀ ਹੈ ਕਿਤੇ ਨਾ ਕਿਤੇ ਜ਼ਿੰਮੇਵਾਰੀ ਮਾਪਿਆਂ ਦੀ ਹੁੰਦੀ ਹੈ। ਸੋ ਅਸੀਂ ਆਪਣੇ ਚੈਨਲ ਦੇ ਜ਼ਰੀਏ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਇੱਕ ਵਾਰ ਇੱਥੇ ਆ ਕੇ ਨਿਗਾਹ ਜ਼ਰੂਰ ਮਾਰੀ ਜਾਵੇ, ਜ਼ਰੂਰ ਦੇਖਿਆ ਜਾਵੇ, ਸਥਿਤੀ ਦਾ ਜਾਇਜ਼ਾ ਜ਼ਰੂਰ ਲਿਆ ਜਾਵੇ, ਕਿਉਂਕਿ ਬੀਤੇ ਦਿਨੀ ਜੋ ਹਾਦਸਾ ਹੋਇਆ ਸੀ, ਚਾਰ ਬੱਚੇ ਪਾਣੀ ਦੇ ਵਿੱਚ ਡੁੱਬੇ ਸੀ।
ਉਹਨਾਂ ਨੂੰ ਬੰਦਿਆਂ ਨੇ ਕੱਢਿਆ, ਉਹਨੇ ਉੱਥੇ ਬਿਠਾ ਕੇ ਬੰਦਿਆਂ ਜਿਹੜੇ ਲੈ ਕੇ ਆਏ ਸੀ ਉਹਨਾਂ ਦੀ ਚੱਪਲ ਪਰੇਡ ਕੀਤੀ ਆ, ਹੁਣ ਨਹੀਂ ਆਉਂਦੇ ਉਹ।
ਹੁਣ ਆਉਂਦੇ ਸੋ ਕਿਤੇ ਨਾ ਕਿਤੇ ਬੇਸ਼ੱਕ ਜ਼ਿੰਮੇਵਾਰੀ ਮਾਪਿਆਂ ਦੀ ਜ਼ਰੂਰ ਬਣਦੀ ਹੈ, ਬੱਚਿਆਂ ਦੀ ਵੀ ਬਣਦੀ ਹੈ ਕਿ ਆਪਣੀ ਸਿਹਤ ਦਾ ਆਪ ਧਿਆਨ ਰੱਖੋ।
ਹਾਂ ਨਹੀਂ,
ਮੈਂ ਤਸਵੀਰਾਂ ਕਹਿ ਸਕਦੀ ਹਾਂ ਕਿ ਕਿਵੇਂ ਪਾਣੀ ਦੇ ਵਿੱਚ ਡੁਬਕੀਆਂ ਲਗਾ ਰਹੇ ਨੇ, ਛਾਲਾਂ ਲਗਾ ਰਹੇ ਨੇ, ਕੋਈ ਖੌਫ ਨਹੀਂ ਹੈ ਇਹਨਾਂ ਨੂੰ, ਨਾ ਇਹਨਾਂ ਨੂੰ ਕੋਈ ਮਾਪਿਆਂ ਦੀ ਪਰਵਾਹ ਆ, ਕਿਉਂਕਿ ਪਾਣੀ ਦਾ ਬਹਾਵ ਬਹੁਤ ਜ਼ਿਆਦਾ ਤੇਜ਼ ਹੈ। ਲਗਾਤਾਰ ਬਾਰਿਸ਼ ਹੋ ਰਹੀ ਹੈ ਪਿਛਲੇ 2 ਦਿਨਾਂ ਤੋਂ ਔਰ ਮੌਸਮ ਵਿਭਾਗ ਦੇ ਵੱਲੋਂ ਅਲਰਟ ਵੀ ਜਾਰੀ ਹੈ ਕਿ 29 ਜੂਨ ਤੱਕ ਇਸੇ ਤਰ੍ਹਾਂ ਬਾਰਿਸ਼ ਹੁੰਦੀ ਰਹੇਗੀ ਔਰ ਜਿਸ ਹਿਸਾਬ ਦੇ ਨਾਲ ਬਾਰਿਸ਼ ਹੋ ਰਹੀ ਹੈ, ਪਾਣੀ ਦਾ ਪੱਧਰ ਲਗਾਤਾਰ ਵੱਧਦਾ ਜਾ ਰਿਹਾ। ਸੋ ਡੀਸੀ ਦੇ ਵੱਲੋਂ ਜੋ ਲੈਟਰ ਜਾਰੀ ਕੀਤਾ ਗਿਆ, ਲੈਟਰ ਦੇ ਵਿੱਚ ਵੀ ਇਹੀ ਚੀਜ਼ ਲਿਖੀ ਹੋਈ ਹੈ ਕਿ ਜਿਸ ਹਿਸਾਬ ਦੇ ਨਾਲ ਪਾਣੀ ਦਾ ਲੈਵਲ ਵੱਧਦਾ ਜਾ ਰਿਹਾ, ਡੁਬਕੀਆਂ ਲਗਾ ਰਹੇ ਨੇ ਬੱਚੇ, ਕਿਸੇ ਨੂੰ ਕੋਈ ਕਿਸੇ ਦਾ ਖੌਫ ਨਹੀਂ ਹੈ। ਸੋ ਰੋਂਦੇ ਨੇ ਜਿਹੜੇ ਪਿੱਛੇ ਉਹ ਮਾਪੇ ਰਹਿ ਜਾਂਦੇ ਨੇ। ਸੋ ਕੈਮਰੇ ਦੇ ਅੱਗੇ ਆਉਣ ਤੋਂ ਗੁਰੇਜ਼ ਕਰਦੇ ਨੇ ਇਹ ਬੱਚੇ। ਜਦੋਂ ਕੋਸ਼ਿਸ਼ ਕੀਤੀ ਜਾਂਦੀ ਹੈ ਇਹਨਾਂ ਨੂੰ ਕੈਪਚਰ ਕਰਨ ਦੀ ਤਾਂ ਕੈਮਰੇ ਤੋਂ ਮੁੱਖ ਮੋੜਦੇ ਹੋਏ ਨਜ਼ਰ ਆ ਰਹੇ ਨੇ। ਸੋ ਕਿਤੇ ਨਾ ਕਿਤੇ ਅਸੀਂ ਆਪਣੇ ਚੈਨਲ ਦੇ ਜ਼ਰੀਏ ਪ੍ਰਸ਼ਾਸਨ ਨੂੰ ਇਹ ਬੇਨਤੀ ਜ਼ਰੂਰ ਕਰਦੇ ਹਾਂ ਕਿ ਦੁੱਗਰੀ ਵਾਲੀ ਨਹਿਰ ਇੱਥੇ ਆ ਕੇ ਇੱਕ ਵਾਰ ਗੇੜਾ ਮਾਰਿਆ ਜਾਵੇ, ਪ੍ਰਸ਼ਾਸਨ ਦੇ ਵੱਲੋਂ ਸਖਤੀ ਕੀਤੀ ਜਾਵੇ, ਪੁਲਿਸ ਦਾ ਗੇੜਾ ਇੱਕ ਜ਼ਰੂਰ ਲੱਗਣਾ ਚਾਹੀਦਾ ਹੈ। ਔਰ ਸਮਾਂ ਜਿਹੜਾ ਤਕਰੀਬਨ ਤੁਹਾਨੂੰ ਦੇ ਦਿੰਨੇ ਆ ਕਿ 11 ਵਜੇ ਤੋਂ ਲੈ ਕੇ ਤੁਸੀਂ 3 ਵਜੇ ਤੱਕ ਜਦੋਂ ਮਰਜ਼ੀ ਆ ਕੇ ਦੇਖ ਸਕਦੇ ਹੋ, ਬੱਚੇ ਇਸੇ ਤਰੀਕੇ ਦੇ ਨਾਲ ਨਹਿਰ ਦੇ ਵਿੱਚ ਤੁਹਾਨੂੰ ਨਹਾਉਂਦੇ ਮਿਲ ਜਾਣਗੇ।